ਤੁਸੀਂ ਲੈਂਦੀ-ਲੈਂਦੀ ਰੋਟੀ ਖਾ ਹੀ ਲਵੋ।" ਕੱਲ੍ਹ ਜਦੋਂ ਘੜੀ 'ਤੇ ਅਜੇ 7:57 ਹੀ ਹੋਏ ਤਾਂ ਮੇਰੀ ਬੁੱਢੀ ਨੇ ਮੈਨੂੰ ਕਿਹਾ। "ਚੰਗਾ, ਲਿਆ ਦੇ ਫੇਰ, 8 ਤਾਂ ਵੱਜ ਗਏ।" ਮੈਂ ਟੀਵੀ ਪਿਟਾਰਾ ਚੈਨਲ 'ਤੇ ਚੱਲਦੀ ਫ਼ਿਲਮ 'ਦੇਖ ਬਰਾਤਾਂ ਚੱਲੀਆਂ' ਵੇਖਦੇ ਹੋਏ ਨੇ ਕਿਹਾ। ਕੁਦਰਤੀ ਕੱਲ੍ਹ ਪਿਟਾਰਾ ਤੇ ਉਸ ਦੇ ਨਾਲ ਦੇ ਚੈਨਲ PTC gold 'ਤੇ ਵੀ ਆਹੀ ਫ਼ਿਲਮ ਚੱਲ ਰਹੀ ਸੀ। ਫ਼ਿਲਮ ਬਹੁਤ ਵਾਰੀ ਵੇਖੀ ਹੋਣ ਕਰਕੇ ਲਗਭਗ ਮੂੰਹ ਜ਼ੁਬਾਨੀ ਯਾਦ ਹੈ। ਅਜੇ ਹਰਿਆਣਾ ਦੇ DTO ਵੱਲੋਂ ਵੜੈਚ ਕੰਪਨੀ ਦੀ ਬੱਸ ਫੜਨ ਦਾ ਸੀਨ ਆਇਆ ਹੀ ਸੀ ਕਿ 9 ਵੱਜ ਗਏ। ਮੈਂ ਫ਼ਿਲਮ ਛੱਡ ਕੇ 128 ਨੰਬਰ ਚੈਨਲ ਸੋਨੀ 'ਤੇ ਆਉਂਦਾ ਪ੍ਰੋਗਰਾਮ KBC ਲਾ ਲਿਆ। ਛੋਟੇ-ਛੋਟੇ ਬੱਚਿਆਂ ਦੀ ਅਜੀਬ ਤੇ ਵਿਸ਼ਾਲ ਜਾਣਕਾਰੀ ਵੇਖਦਿਆਂ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਹੂਟਰ ਵੱਜ ਗਿਆ। ਉਂਜ ਕੱਲ੍ਹ ਮੈਂ ਵਿਸਕੀ ਨੂੰ ਘੁਮਾਉਣ ਵਾਲੀ ਜ਼ਿੰਮੇਵਾਰੀ ਤੋਂ ਵੀ ਮੁਕਤ ਹੀ ਸੀ ਤੇ ਦਵਾਈ ਲੈਣ ਵਾਲਾ ਕਾਰਜ ਵੀ ਮੈਂ ਪ੍ਰੋਗਰਾਮ ਦੇਖਦੇ-ਦੇਖਦੇ ਹੀ ਨਿਪਟਾ ਦਿੱਤਾ ਸੀ। ਆਖੇਗੀ ਤਾਂ ਸਹੀ, ਪਤਾ ਨਹੀਂ ਕਿਉਂ ਭੁੱਖ ਜਿਹੀ ਲੱਗ ਆਈ। ਮੈਂ ਬੜਾ ਸੋਚ-ਵਿਚਾਰ ਕੇ ਜਿਹੇ ਕਿਹਾ, "ਭੁੱਖ ਤਾਂ ਮੈਨੂੰ ਵੀ ਲੱਗੀ ਪਈ ਹੈ।" ਉਸ ਨੇ ਮੇਰੇ ਬਹਾਨੇ ਆਪਣੀ ਗੱਲ ਦੱਸੀ, ਕਿਉਂਕਿ ਸ਼ੂਗਰ ਦੀ ਦਵਾਈ ਖਾਣ ਕਰਕੇ ਉਸ ਦੇ ਵੀ ਅਕਸਰ ਖੋਹ ਪੈਣ ਲੱਗਦੀ ਹੈ। "ਕੰਮ ਬਣ ਗਿਆ, ਦੋ ਰੋਟੀਆਂ ਤੇ ਸਾਗ ਪਿਆ ਹੈ," ਉਸ ਦੀ ਚਪਾਤੀ ਬਾਕਸ ਫਰੋਲਦੀ ਨੇ ਕਿਹਾ। "ਨਹੀਂ, ਰੋਟੀ ਤਾਂ ਨਹੀਂ," ਮੈਂ ਕਿਹਾ। ਦੁਬਾਰਾ ਰੋਟੀ ਖਾਣ ਦਾ ਕੋਈ ਵੀ ਤੁਕ ਨਹੀਂ ਸੀ। ਉਸ ਨੇ ਸੇਬ, ਅਮਰੂਦ, ਖੀਰਾ, ਦੁੱਧ, ਡਰਾਈ ਫਰੂਟ, ਸੁੱਕੀ ਮਠਿਆਈ, ਪੰਜੀਰੀ ਤੇ ਕਈ ਹੋਰ ਬਦਲ ਦਿੱਤੇ, ਪਰ ਮੇਰੇ ਮੂੰਹੋਂ ਕਿਸੇ ਚੀਜ਼ ਲਈ ਵੀ ਹਾਂ ਨਾ ਨਿਕਲੀ। ਜ਼ੁਕਾਮ ਵੀ ਹੈ, ਕਿਉਂ ਨਾ ਖਸਖਸ ਦੀ ਲੇਟੀ ਬਣਾਈਏ? ਮੈਨੂੰ ਇੱਕਦਮ ਖ਼ਿਆਲ ਆਇਆ, ਪਰ ਹੁਣ ਤਾਂ 11:15 ਹੋ ਗਏ, ਚੱਲ ਛੱਡ ਪਰ੍ਹਾਂ, ਉਂਜ ਹੀ ਸੌਂ ਜਾਂਦੇ ਹਾਂ।
ਮੈਂ ਟਾਈਮ ਵੇਖ ਕੇ ਗੱਲ ਮੁਕਾਈ। "ਲੈ, ਟਾਈਮ ਨੂੰ ਕੀ ਐ, 10 ਮਿੰਟ ਲੱਗਣੇ ਹਨ।" ਕਹਿ ਕੇ ਦੁਖਦੇ ਗੋਡਿਆਂ ਤੋਂ ਪਰੇਸ਼ਾਨ ਉਹ ਹੌਸਲਾ ਕਰਕੇ ਰਸੋਈ ਵਿੱਚ ਚਲੀ ਗਈ ਤੇ 20 ਕੁ ਮਿੰਟਾਂ ਵਿੱਚ ਉਹ ਖਸਖਸ ਵਾਲੇ ਗਰਮ-ਗਰਮ ਦੁੱਧ ਦੇ ਦੋ ਗਲਾਸ ਲੈ ਆਈ। ਰੱਬ ਦਾ ਸ਼ੁਕਰ ਕੀਤਾ ਕਿ ਰੱਬਾ ਇੰਜ ਹੀ ਪੂਰੀਆਂ ਕਰਦਾ ਤੇ ਕਰਵਾਉਂਦਾ ਰਹੀਂ, ਨਹੀਂ ਤਾਂ ਇਸ ਉਮਰੇ ਤੇ ਇੰਨੀ ਰਾਤ ਨੂੰ ਅਜਿਹੀ ਮੰਗ ਤੇ ਹਾਲਾਤ ਇਉਂ ਬਣ ਜਾਂਦੇ ਹਨ ਜਿਵੇਂ ਕਿ ਘੁਰਨੇ ਵਿੱਚ ਪਏ ਕਿਸੇ ਨਵਜੰਮੇ ਕਤੂਰੇ ਨੂੰ ਛੇੜ ਦਿੱਤਾ ਹੋਵੇ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।